ਪਸ਼ੂ ਪਾਲਕਾਂ ਦੇ ਪਸ਼ੂ ਆ ਜਿਹੜੇ, ਇਹ ਜਿਹੜੇ ਜਾਨਵਰ ਜਿੱਤ ਜਾਂਦੇ, ਕੀਮਤ ਵੀ ਹੈ, ਇਹਨਾਂ 'ਚ ਉਤਸ਼ਾਹ ਵੀ ਪੈਦਾ ਹੁੰਦਾ, ਪਸ਼ੂ ਪਾਲਣ ਹੀ ਵਧੀਆ ਕਰਨਗੇ, ਸਾਡੇ ਪਸ਼ੂ ਪਾਲਕ ਆਪਣੇ ਪੈਰਾਂ ਤੇ ਖੜੇ ਹੋਣਗੇ। ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਕੋਈ ਗੱਲ ਨਹੀਂ ਸਰ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਖੀਰੇ ਕੱਟਿਆਂ ਦਾ ਮੁਕਾਬਲਾ ਚੱਲ ਪਿਆ, ਤੁਸੀਂ ਦੇਖ ਸਕਦੇ ਹੋ ਇੱਕ ਤੋਂ ਇੱਕ ਖੂਬਸੂਰਤ ਝੋਟੇ ਪਹੁੰਚੇ ਹੋਏ। ਹਨੇਰੇ 'ਚ ਕਾਫੀ ਹੋ ਚੁੱਕਿਆ ਆ, ਦੇਖ ਸਕਦੇ ਹੋ। ਤੇ ਤੁਹਾਨੂੰ ਜਿੰਨੇ ਵੀ ਝੋਟੇ ਪਹੁੰਚੇ ਆ, ਉਹਦੀ ਪੂਰੀ ਡਿਟੇਲ ਵੀਡੀਓ ਵਿੱਚ ਵਿਖਾਉਂਦੇ ਆ। ਤੇ ਬਾਕੀ ਤੁਸੀਂ ਜਿਹੜੇ ਨਵੇਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਅੱਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਖੂਬਸੂਰਤੀ ਵੇਖੀ ਬਣਦੀ ਹੈ ਤੇ ਬਹੁਤ ਖੂਬਸੂਰਤ ਬੁਰੇ ਚ ਕੱਟਾ ਵੀ ਖਿਲਾਰਿਆ ਵੀ ਬਈ, ਇਹ ਕੱਟਾ ਜੀ ਲਵਾਉਣ ਨੂੰ ਖਿਲਾਰਿਆ ਇਹਨਾਂ ਨੇ, ਇਹਦਾ ਨਾਲ ਦੇ ਕੱਟੇ ਦਾ ਜੀ ਲੱਗ ਜੇ। ਤੇ ਦੇਖ ਸਕਦੇ ਹੋ ਵੀ ਜੀ ਲਵਾਉਣ ਲਈ ਕਦੇ ਕਦੇ ਜੀ ਨੂੰ ਨਾਲ ਲਿਆਉਣਾ ਪੈਂਦਾ ਆ, ਉਹ ਕੰਮ ਬਣਿਆ ਪਿਆ। ਤੇ ਬਹੁਤ ਖੂਬਸੂਰਤ ਕੱਟਾ ਆ। ਇਹ ਕਿਹੜੇ ਬੁੱਲ ਦਾ ਕੱਟਾ ਜੀ ਇਹ?
ਇਹ ਬਾਹ ਵਾਲੇ ਦਾ ਜੀ, ਬਾਹ ਵਾਲਾ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਤੇ ਫਾਇਲ
ਸਮਰਾਟ ਥੇੜ ਕੇ ਵਾਲਾ ਦਾ ਜੀ।
ਸਮਰਾਟ ਥਿੰਕਰ ਮੁਕੇਰੀਆਂ ਵਾਲੇ ਦਾ ਬੱਚਾ ਆ ਗਿਆ, ਬਹੁਤ ਖੂਬਸੂਰਤ।
15 ਮਹੀਨੇ ਉਮਰ ਹੈ ਜੀ।
ਤੇ 15 ਮਹੀਨੇ ਦਾ ਕੱਟਾ ਵੀ ਦੱਸ ਰਹੇ ਆ, ਬਹੁਤ ਸ਼ਾਨਦਾਰ ਕੱਟਾ ਹੈ। ਕੀ ਬਣਦੀ ਹੈ ਸੁਰਤੀ, ਦੇਖ ਸਕਦੇ ਹੋ, ਇੱਕ ਤੋਂ ਇੱਕ ਕੱਟਾ ਵਧੀਆ ਪਹੁੰਚਿਆ ਤੇ ਇਹਨਾਂ ਦੀ ਤਿਆਰੀ ਦੱਸਦੀ ਆ ਮੇਲੇ ਵਾਲੀ। ਬਹੁਤ ਹਾਈਟ ਲੈਂਥ ਬਾਈ। ਕਿਹੜੇ ਬੁੱਲ ਦਾ ਬੱਚਾ ਜੀ ਇਹ?
ਕਰਮੀਰ ਬੰਦਾ ਜੀ।
ਕਰਮਵੀਰ ਵਨ ਦਾ ਜੀ। ਲਓ ਜੀ, ਇਹ ਵੀ ਕਰਮਵੀਰ ਵਨ ਦਾ ਬੱਚਾ ਆ। ਤੇ ਹਾਈਟ ਲੈਂਥ ਬਾਈ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਕੱਟਾ ਪਹੁੰਚਣ ਵਾਲਾ ਤੁਹਾਨੂੰ ਵਿਖਾ ਦਿੰਦੇ ਆ। ਤੇ ਬਹੁਤ ਖੂਬਸੂਰਤ ਕੱਟੇ ਆ। ਲਓ ਜੀ, ਇੱਕ ਤੋਂ ਇੱਕ ਖੂਬਸੂਰਤ ਕੱਟਾ ਪਹੁੰਚਿਆ ਮੇਲੇ ਦੇ ਵਿੱਚ। ਇਹਨਾਂ ਦੀ ਜਜਿੰਗ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕਿਹੜਾ ਬੱਚਾ ਮੱਲਾਂ ਮਾਰਦਾ, ਇਹਨਾਂ ਪੁੱਛਦੇ ਆ ਵੀ ਕੱਟਾ ਵੀ ਚੰਗਾ ਇੱਕ। ਵੀ ਜੀ, ਕਿਹੜੇ ਬੁੱਲ ਦਾ ਬੱਚਾ ਹੈ?
ਬਿਰਲੇ ਦਾ ਜੀ।
ਬਿਰਲੇ ਦਾ ਆ ਗਿਆ ਜੀ।
ਬਿਰਲਾ।
ਬਿਰਲਾ ਆ ਗਿਆ ਜੀ। ਇਹ ਵੀ ਕਰਮਵੀਰ ਲਾਈਨ ਚੋਂ ਆ ਗਿਆ ਕੱਟਾ, ਬਹੁਤ ਖੂਬਸੂਰਤ ਕੱਟਾ ਇਹ ਵੀ, ਖੂਬਸੂਰਤੀ ਵੇਖੀ ਬਣਦੀ ਹੈ। ਇਹ ਬਿਰਲੇ ਦਾ ਬੱਚਾ ਆ, ਕਰਮਵੀਰ ਲਾਈਨ ਚੋਂ, ਕਰਮਵੀਰ ਜੋਗਰਾਜ ਆ, ਉਹ ਚ ਲਾਈਨ ਚੋਂ ਆ ਗਿਆ। ਹਾਂਜੀ, ਉਹ ਕੱਟਾ ਵੀ ਜੋਗਰਾਜ। ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਵੱਧ ਕੇ ਕੱਟੇ ਪਹੁੰਚੇ ਆ। ਇਹਨਾਂ ਦੇ ਵਿੱਚੋਂ 1, 2, 3 ਨੰਬਰ ਦੀ ਸਿਲੈਕਸ਼ਨ ਹੋਣੀ ਹੈ ਤੇ ਕਿਹੜਾ ਕੱਟਾ ਕਿਹੜੇ ਨੰਬਰ ਤੇ ਪਹੁੰਚਦਾ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀਡੀਓ 'ਚ ਵਿਖਾਵਾਂਗੇ। ਵੀ ਦੋਸਤੋ, ਇਹਨਾਂ ਦਸਾਂ ਦੇ ਵਿੱਚੋਂ ਵੀ 1, 2, 3 ਸਿਲੈਕਟ ਹੋਣੇ ਆ ਵੀ ਕਿਹੜੇ ਜਿਹੜੇ ਬੱਚੇ ਜਿਹੜੇ, ਤੇ ਇੱਕ ਤੋਂ ਟੌਪ ਬੱਚੇ ਆ। ਇਹ ਕੱਟਾ ਮੋਦੀ ਬੁੱਲ ਦਾ ਰੋਂਦੇ ਤੋਂ ਆ। ਤੇ ਤੁਸੀਂ ਦੇਖ ਸਕਦੇ ਹੋ, ਤੇ ਇਹ ਇੱਕ ਤੋਂ ਇੱਕ ਟੌਪ ਕੱਟੇ ਪਹੁੰਚੇ ਆ। ਬਿਲਕੁਲ ਨਿਰਪੱਖ ਫੈਸਲਾ ਹੋ ਰਿਹਾ। ਬਾਕੀ ਵੀ ਜਿਹੜਾ ਫੈਸਲਾ ਕੁਛ ਮਿੰਟਾਂ ਵਿੱਚ ਆਉਣ ਵਾਲਾ, ਤੁਹਾਨੂੰ ਵਿਖਾਉਂਦੇ ਆ ਕਿਹੜਾ ਕੱਟਾ ਕਿਹੜੇ ਨੰਬਰ ਤੇ ਆਉਂਦਾ। ਕੋਈ 10ਵੇਂ ਨੰਬਰ ਵਾਲਾ ਕੱਟਾ ਆ ਗਿਆ।
ਦਾਰਾ Lakshmi dairy farm Bairoke, ਹਰਿਆਣੇ ਦਾ ਸਰਕਾਰੀ ਜੀ। ਹਰਿਆਣੇ ਦੇ ਵਿੱਚ ਸੀਮਨ ਸਰਕਾਰੀ ਬਹੁਤ ਵਧੀਆ ਮਿਲਦਾ ਹੈ।
ਬੱਚਾ ਜੀ, ਇਹ 9 ਨੰਬਰ ਤੇ ਹੈ ਜੀ।
8 ਨੰਬਰ ਤੇ ਕੱਟਾ ਆਇਆ ਜੀ।
ਸਰਕਾਰੀ ਸੀਮਨ ਦਾ ਕੱਟਾ ਦੇ ਦੇ।
449 ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ ਬੱਚਾ 8ਵੇਂ ਨੰਬਰ ਤੇ।
7 ਨੰਬਰ ਤੇ ਕੱਟਾ ਆਇਆ ਜੀ।
ਲਓ ਜੀ।
ਤੁਹਾਡਾ ਨੰਬਰ ਹੈ ਜੀ 7। ਕਿਹੜੇ ਬੁੱਲ ਦਾ? ਮੋਦੀ ਦਾ। ਮੋਦੀ ਦਾ।
ਹਾਂਜੀ ਸਰ, ਦੇਖਿਓ।
ਲక్ష్ਮੀ ਡੇਅਰੀ ਫਾਰਮ ਬੈਰੋਗੇ।
ਮੋਦੀ ਦਾ ਦੋ
ਦੇਖਿਓ ਸਰ, ਦੇਖਿਓ ਬਾਈ, ਇੱਧਰ ਦੇਖਿਓ।
7 ਨੰਬਰ ਤੇ ਇਹਦਾ ਪਤਾ ਹੀ ਨਹੀਂ ਆਪਾਂ।
ਵੇਟ ਕਰੋ ਜੀ।
ਪੰਚਾਇਤੀ ਹਰਿਆਣਾ ਵਾਲੋਂ ਕੇ ਪਾਸ भाई पंचायती को बहुत बढ़िया है।
ਹਰਿਆਣੇ ਦਾ ਜੀ।
ਬਸ ਬਸ ਬਸ, ਬਹੁਤ ਸੋਹਣਾ।
ਹਾਂਜੀ ਸਰ, ਦੇਖਿਓ। ਹਾਂਜੀ, ਅੱਗੇ ਆਓ ਸਰ, ਅੱਗੇ ਆਓ, ਤੁਸੀਂ ਥੋੜਾ ਅੱਗੇ ਹੋ ਜਾਓ ਬਸ। ਓਕੇ। ਹਾਂਜੀ ਸਰ, ਦੇਖਿਓ। ਵੇਟ ਕਰੋ ਜੀ।
ਉਹ
ਓਕੇ ਸਰ।
ਲਓ ਜੀ, ਪੰਜਵਾਂ ਨੰਬਰ।
ਹਾਂਜੀ ਸਰ, ਇੱਧਰ ਦੇਖ ਲਓ।
ਬਾਹੁਬਲੀ।
ਹਾਂਜੀ ਸਰ, ਦੇਖਿਓ ਸਾਹਮਣੇ।
ABS।
ਹਾਂਜੀ, ਦੇਖੋ ਸਰ।
ਕਿਹੜੇ ਬੋਲਦਾ ਜੀ?
ਦੇਖੋ, ਦੇਖੋ ਭਾਈ ਸਾਹਿਬ।
ਬਾਹੂਬਲੀ ABS।
ਹੋ ਮਾੜਾ ਪਿੱਛੇ।
1470 10।
ਹਾਂਜੀ ਸਰ, ਦੇਖਿਓ।
ਹਾਂਜੀ, 2009 ਚੌਥੇ ਨੰਬਰ ਤੇ।
ਬਾਈ ਜੀ, ਦੇਖਿਓ। ਵੇਟ ਕਰੋ ਜੀ।
ਚੌਥਾ ਨੰਬਰ।
Okay sir.
Karamvir Sunaria.
ਮੋਹਰਾ ਦੀ ਨੂੰ ਪਛਾਣ ਦਿਵਾਉਣ ਵਾਲੇ ਕਰਮਵੀਰ ਸਨਾਰੀਆ ਦੇ ਬਾਈ ਸ਼ੇਰਬਾਜ਼।
ਹਾਂਜੀ ਸਰ, ਦੇਖਿਓ। ਓਕੇ ਜੀ।
ਤੀਜਾ ਨੰਬਰ ਹੈ ਜੀ ਬਿਰਲੇ ਦਾ ਜੀ।
ਸੈਕੰਡ ਪੋਜੀਸ਼ਨ ਜੀ, ਆ ਜਾਓ। ਵੈਰੀ ਗੁੱਡ। ਪੈਰੋਂ ਕੇ ਪਿੰਡ ਲక్ష్ਮੀ ਡੇਅਰੀ ਫਾਰਮ ਮੋਦੀ ਬੋਲ ਕੇ ਚੱਲਦਾ ਸੈਕੰਡ ਪੋਜੀਸ਼ਨ।
ਵੀਰੇ, ਬਾਅਦ ਚ ਲੈ ਲਓ ਫਿਰ।
ਇਹ ਵੀ ਮੋਦੀ ਦਾ ਹੀ ਹੈ, ਤਿੰਨ ਸੀ ਮੋਦੀ ਦਾ।
ਲਓ ਜੀ, ਮੋਦੀ ਦੇ ਬੱਚਿਆਂ ਨੇ ਮਾਰੀਆਂ ਮੱਲਾਂ।
ਬਾ ਫੋਟੋ ਕਰਵਾ ਲਾ ਤੂੰ।
ਵੀਰੇ, ਹੋਇਓ ਹੋਇਓ, ਨਾਲ ਹੋ ਜਾਂਦਾ। ਹਾਂਜੀ, ਇੱਧਰ ਦੇਖਿਓ ਸਰ।
ਬਸ ਤੁਹਾਨੂੰ ਸਾਰਿਆਂ ਨੂੰ ਗਈ। ਲਓ ਜੀ, 1097 ਨੰਬਰ ਆ।
1097 ਨੰਬਰ, ਇਹ ਬਣ ਗਿਆ ਚੈਂਪੀਅਨ ਮੋਦੀ।
ਕਿੱਥੋਂ ਦਾ ਵੀਰ?
ਮੋਦੀ।
ਰੌਂਦਾ ਮੋਗਾ ਚ ਖੁਸ਼ ਹੈ। ਮੋਦੀ ਬੋਲਦਾ।
ਲਓ ਜੀ, ਚੈਂਪੀਅਨ ਬਣ ਗਿਆ ਮੋਦੀ ਬੁੱਲ ਦਾ ਬੱਚਾ।
ਮੋਦੀ ਦੁਆਰਾ ਚੈਂਪੀਅਨ ਬਣ ਗਿਆ ਬਈ ਦੋ ਵਾਰ।
ਮੋਦੀ ਫਸਟ ਆ ਬਾਈ।
ਡਰਿਆ ਤਾਂ ਨਹੀਂ?
ਨਹੀਂ। ਖੀਰਿਆ ਵਾ।
ਹੈ ਵਧੀਆ ਜੱਜਿੰਗ ਹੋਈ।
ਹਾਂਜੀ, ਪੂਰੀ ਵਧੀਆ ਜੀ।
ਇਧਰਲੀ ਸਾਈਡ ਆਓ ਬਈ, ਇਧਰਲੇ ਪਾਸੇ ਆਓ, ਇਧਰਲੇ ਪਾਸੇ ਆਓ, ਇਧਰਲੀ ਸਾਈਡ ਹੋ ਤੁਸੀਂ।
ਲਓ ਜੀ।
ਹਾਂਜੀ ਸਰ, ਦੇਖਿਓ ਇੱਧਰ ਸਾਰੇ ਸਾਹਮਣੇ ਦੇਖਿਓ।
ਲਓ ਜੀ, ਲਓ।
ਭਈਆ ਆਓ ਪਿੱਛੇ ਆਓ।
ਸਾਨੂੰ ਤਾਂ ਘਰੋਂ ਫੋਨ ਵੀ ਆਈ ਜਾਂਦੇ ਉਧਰ ਵੀ।
ਵੇਟ ਕਰੋ ਬਾਈ ਜੀ, ਇੱਧਰ ਦੇਖਿਓ ਬਾਈ ਜੀ ਸਾਹਮਣੇ।
ਉਧਰ ਲਸ਼ਕੋਰੀ ਵਾਲੀ ਪੈ ਰਹੀ ਹੈ।
ਓਕੇ ਜੀ।
ਬਹੁਤ ਬਹੁਤ ਵਧਾਈ।
ਲੋ ਵੀ ਦੋਸਤੋ, ਮੋਦੀ ਬੁੱਲ ਦੇ ਤਿੰਨ ਬੱਚੇ ਆਣੇ, ਤਿੰਨੇ ਕੈਟਾਗਰੀ ਚ ਆਏ ਆ।
ਦਸਾਂ 'ਚ ਤਿੰਨ ਕੱਟੇ ਆ ਗਏ ਹੈਗੇ। ਪਹਿਲੇ ਨੰਬਰ ਤੇ ਵੀ ਮੋਦੀ ਦਾ ਹੀ ਆ, ਦੂਜੇ ਨੰਬਰ ਤੇ ਵੀ ਮੋਦੀ ਦਾ।
ਮੋਦੀ ਦਾ ਪਹਿਲੇ ਦੂਜੇ ਨੰਬਰ ਤੇ ਮੋਦੀ ਦੇ ਬੱਚੇ ਆ,
ਮਾਰਾ ਤਾਂ ਮੈਨੂੰ
ਪਹਿਲੇ ਦਸਾਂ 'ਚ।
ਦੇਖ ਸਕਦੇ ਹੋ। ਤੇ ਵਾਕਈ ਮੋਦੀ ਦੇ ਬੁੱਲ ਦੀ ਕਾਪੀ ਆ, ਉੱਚਾ ਵੀ ਪੂਰਾ ਹੀ ਉਹਨਾਂ ਮੋਦੀ ਵਾਂਗੂ ਹੀ ਆ।
ਹਰਪਾਲ ਸਿੰਘ ਭਾਈ, ਜੇ ਨੇੜੇ ਤੇੜੇ ਆ ਜਾਏ ਤਾਂ ਲੱਤਾਂ ਟੁੱਟੀਆਂ ਪਈਆਂ, ਆ ਜਾ ਮੇਰਾ ਵੀਰ।
ਇਹ ਦਸਾਂ ਦੇ ਵਿੱਚ ਤਿੰਨ ਬੱਚੇ ਮੋਦੀ ਬੁੱਲ ਦੇ ਬੱਚੇ ਫਸਟ ਆਏ ਆ, ਇਹ ਦੇਖ ਸਕਦੇ ਹੋ।
ਝੋਟਾ ਚੈਂਪੀਅਨ ਬਣਿਆ ਸੀਗਾ ਤੇ ਮੇਰੇ ਹਿਸਾਬ ਨਾਲ ਵੀ ਅੱਜ ਉਹਦਾ ਬੱਚਾ ਜਿਹੜਾ ਅੱਜ ਉਹ ਵੀ ਚੈਂਪੀਅਨ ਬਣ ਗਿਆ। ਤੇ ਆਪਾਂ ਕਰਾਉਂਦੇ ਆ ਬਾਈ ਹੋਰਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆ?
ਆਪਣੇ ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਜੀ।
ਮੋਗਾ, ਠੀਕ ਆ। ਤੇ ਕਿਹੜੇ ਬੁੱਲ ਦਾ ਬੱਚਾ ਹੈ?
ਇਹ ਜੀ ਮੋਦੀ ਬੋਲਦਾ ਜੀ, ਲక్ష్ਮੀ ਡੇਅਰੀ ਫਾਰਮ ਦਾ।
ਅੱਛਾ, ਖੁਸ਼ ਆ ਅੱਜ ਫਸਟ ਆ ਗਿਆ?
ਹਾਂਜੀ, ਪੂਰੇ ਖੁਸ਼ ਜੀ।
ਠੀਕ ਆ, ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ?
ਇਹ 27 ਮਹੀਨਿਆਂ ਦਾ ਹੋ ਗਿਆ ਜੀ।
ਅੱਛਾ, ਤੇ ਕੀ ਉਮੀਦ ਕਰਦੇ ਆ ਅੱਗੇ ਹੁਣ?
ਉਮੀਦ ਜੀ ਅੱਗੇ ਕਰਦੇ ਆ ਵੀ ਹੁਣ ਗਾਂਹ ਵੀ ਇਹਦੇ ਕੰਪੀਟੀਸ਼ਨ ਕਰਾਂਗੇ ਜੀ। ਹੁਣ ਅੱਗੇ ਵੀ ਦੋ ਬੱਲਿਆਂ ਚੈਂਪੀਅਨ ਬਣਿਆ ਹੋਇਆ ਜੀ।
ਠੀਕ ਆ, ਠੀਕ ਆ। ਕਿਵੇਂ ਲక్ష్ਮੀ ਡੇਅਰੀ ਫਾਰਮ ਦਾ ਕਿਵੇਂ ਰਿਜ਼ਲਟ ਲੱਗਾ?
ਪੂਰਾ ਪੂਰਾ ਵਧੀਆ ਰਿਜ਼ਲਟ ਹੈ। ਹੁਣ ਆਪਾਂ ਸਿਕੰਦਰ, ਹੁਣ ਵੀ
ਜਿਹੜਾ ਸੈਂਕੜਾ ਹੈ ਉਹ ਵੀ ਮੋਦੀ ਦਾ ਹੀ ਹੈ।
ਹਾਂਜੀ, ਅੱਛਾ।
ਆਪਾਂ ਸਿਕੰਦਰ ਦੇ ਟੀਕੇ ਬਣਾਏ ਆ।
ਅੱਛਾ, ਸਿਕੰਦਰ। ਕਿਉਂਕਿ ਜੇ ਆਪਾਂ ਲక్ష్ਮੀ ਡੇਅਰੀ ਫਾਰਮ ਦੀ ਗੱਲ ਕਰਕੇ, ਜੇ ਦੁੱਧ 'ਚ ਵੀ ਮੱਲਾਂ ਮਾਰਦਾ ਤੇ ਰਿੰਗਾਂ ਦੇ ਵਿੱਚ ਬੱਚੇ ਵੀ ਮੱਲਾਂ ਮਾਰਦੇ।
ਹਾਂਜੀ, ਦੁੱਧ ਬੱਚੇ, ਹਾਂਜੀ।
ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਅੰਕਲ ਜੀ ਸਰਦਾਰ ਸ਼ੇਰਬਾਜ਼ ਸਿੰਘ ਜਿਹੜੇ ਮੋਦੀ ਝੋਟੇ ਦੇ ਮਾਲਕ ਨੇ। ਤੇ ਅੰਕਲ ਜੀ, ਇਹ ਦੱਸੋ ਬਈ ਅੱਜ ਮੋਦੀ ਜੀ ਚੈਂਪੀਅਨ ਬਣਿਆ, ਜਦੋਂ ਬੱਚੇ ਚੈਂਪੀਅਨ ਬਣਦੇ ਆ, ਕਿਵੇਂ ਲੱਗਦਾ?
ਬਹੁਤ ਜ਼ਿਆਦਾ ਖੁਸ਼ੀ ਹੈ। ਦੇਖੋ ਉਹੀ ਰਿਜ਼ਲਟ ਆ ਅੱਗੇ।
ਹਾਂਜੀ ਹਾਂ।
ਆਪਾਂ ਹੁਣ ਜਾਨਵਰ ਕਿਉਂ ਨਹੀਂ ਰਿੰਗਾਂ 'ਚ ਪਾਉਂਦੇਗੇ? ਕਿਉਂਕਿ ਇਹਨਾਂ ਦੇ ਜਿਹੜੇ ਬੱਚੇ ਆ ਉਹ ਸ਼ੋਅ ਜਿੱਤ ਰਹੇ ਆ, ਦੁੱਧ ਦੇ ਜਿਹੜੇ ਲਾਈਵ ਹੋ ਰਹੇ ਆ ਉਹਨਾਂ ਦੇ ਬੱਚੇ ਰਿੰਗਾਂ 'ਚ ਜਿੱਤ ਰਹੇ, ਸਾਰੇ ਬੁੱਲਾਂ ਦੇ ਜਿੱਤ ਰਹੇ।
ਹਾਂ। ਹਾਂ।
ਹੁਣ ਸੈਂਕੜ ਵੀ ਮੋਦੀ ਦਾ ਹੈ।
ਹਾਂ। ਹਾਂ।
ਮੇਰੇ ਖਿਆਲ ਵੀ ਇਸ 10 ਦੇ ਵਿੱਚੋਂ 4 ਕੱਟੇ ਮੋਦੀ ਦੇ ਜਿੱਤੇ ਆ, ਜਿਹੜੇ ਕਿ ਮਿਹਨਤ ਰੱਖਦੇ ਆ।
ਹਾਂਜੀ ਹਾਂਜੀ।
ਇਹ ਰੱਬ ਦੀ ਕਿਰਪਾ ਹੈ।
ਹਾਂਜੀ, ਬਹੁਤ ਵੱਡੀ ਗੱਲ।
ਆਪਾਂ ਜਿਹੜੇ ਨਵੇਂ ਆਪਣੇ ਪਸ਼ੂ ਪਾਲਕ ਆ ਉਹਨਾਂ 'ਚ ਉਤਸ਼ਾਹ ਪੈਦਾ ਹੋਵੇ, ਉਹਨਾਂ ਦੇ ਜਾਨਵਰ ਜਿੱਤਣ, ਤਾਂ ਇਹੀ ਜਿਹੜੀ ਉਹ ਬੁੱਲਾਂ ਦੀ ਪਹਿਲਾਂ ਜਿੱਤ ਹੈ। ਸਾਨੂੰ ਇਸ ਗੱਲ ਦੀ ਬੜੀ ਜ਼ਿਆਦਾ ਖੁਸ਼ੀ ਹੈ, ਜੋ ਅਸੀਂ ਚਾਹੁੰਦੇ ਸੀ ਉਹ ਹੋ ਰਿਹਾ।
ਹਾਂਜੀ ਹਾਂਜੀ।
ਸਾਡੇ ਪਸ਼ੂ ਪਾਲਕਾਂ ਦੇ ਪਸ਼ੂ ਆ ਜਿਹੜੇ, ਇਹ ਜਿਹੜੇ ਜਾਨਵਰ ਜਿੱਤ ਜਾਂਦੇ ਕੀਮਤ ਵੀ ਹੈ, ਇਹਨਾਂ 'ਚ ਉਤਸ਼ਾਹ ਵੀ ਪੈਦਾ ਹੁੰਦਾ, ਪਸ਼ੂ ਪਾਲਣ ਹੀ ਵਧੀਆ ਕਰਨਗੇ, ਸਾਡੇ ਪਸ਼ੂ ਪਾਲਕ ਆਪਣੇ ਪੈਰਾਂ ਤੇ ਖੜੇ ਹੋਣਗੇ। ਇਸ ਤੋਂ ਵੱਡੀ ਹੋਰ ਖੁਸ਼ੀ ਵਾਲੀ ਕੋਈ ਗੱਲ ਨਹੀਂ। ਸਾਰਿਆਂ ਨੂੰ ਬਹੁਤ ਬਹੁਤ ਇਹਨਾਂ ਨੂੰ ਵੀ ਵਧਾਈ, ਜਿੰਨੇ ਪਸ਼ੂ ਪਾਲਕਾਂ ਦੇ ਪਸ਼ੂ ਜਿੱਤੇ ਆ ਉਹਨਾਂ ਸਾਰਿਆਂ ਨੂੰ ਵਧਾਈ ਹੈ। ਬਹੁਤ ਬਹੁਤ ਧੰਨਵਾਦ।
ਚਲੋ, ਬਹੁਤ ਬਹੁਤ ਵਧਾਈ ਤੁਹਾਨੂੰ। ਤੇ ਆਪਾਂ ਇੱਧਰ ਕੈਮਰਾ ਮਾਰ ਕੇ ਵਿਖਾ ਦਿੰਦੇ ਹਾਂ।
ਬਹੁਤ ਧੰਨਵਾਦ ਜੀ। ਲੋ ਜੀ, ਦੁਬਾਰੇ ਤੁਸੀਂ ਮੋਦੀ ਦਾ ਬੱਚਾ ਦੇਖ ਸਕਦੇ ਹੋ, ਬਹੁਤ ਖੂਬਸੂਰਤ ਬੱਚਾ ਹੈ। ਲੋ ਜੀ, ਜਿਹਨਾਂ ਨੇ ਖੀਰਿਆਂ ਦੇ ਵਿੱਚ ਮੋਦੀ ਕੱਟੇ ਨੇ ਬਾਜੀ ਮਾਰੀ ਆ। ਬਾਕੀ ਮੋਦੀ ਵਾਂਗੂ ਹੀ ਇਹ ਉੱਚਾ ਲੰਮਾ ਆ, ਦੇਖ ਸਕਦੇ ਹੋ। ਬਹੁਤ ਖੂਬਸੂਰਤ ਕੱਟਾ ਆ, ਇਹਦੀ ਖੂਬਸੂਰਤੀ ਵੇਖੀ ਬਣਦੀ ਹੈ। ਲੋ ਜੀ, ਧੰਨਵਾਦ ਜੀ।
ਕਿਉਂ ਮਾਰ ਗਿਆ ਬਾਜੀ?
ਇਹ ਵੀਡੀਓ ਵੇਖਣ ਲਈ ਤੇ ਸਬਸਕ੍ਰਾਈਬ ਕਰ ਦਿਓ।
ਮੈਨੂੰ ਲੱਗਦਾ ਮੋਦੀ ਦੇ ਤਿੰਨ ਜਿੱਤ।
ਧੰਨਵਾਦ ਜੀ।